ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਪੁੱਜੇਗੀ ਤੇ ਸੋਨ ਤਗਮਾ ਆਖਿਰਕਾਰ ਭਾਰਤ ਦੀ ਝੋਲੀ ਦੇ ਵਿੱਚ ਪੈ ਜਾਏਗਾ। ਪਰ ਹੁਣ ਪ੍ਰਸ਼ੰਸਕਾਂ ਦੇ ਲਈ, ਦਰਸ਼ਕਾਂ ਦੇ ਲਈ ਬੇਹੱਦ ਬੁਰੀ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਹੈ।
ਪਾਰਲੀਮੈਂਟ ਦੇ ਅੰਦਰ ਇਸ ਮੁੱਦੇ ਤੇ ਹੰਗਾਮਾ ਹੋਇਆ। ਪਾਰਲੀਮੈਂਟ ਜਿਹੜੀ ਵਿਰੋਧੀ ਧਿਰ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਕੋਈ ਵੱਡੀ ਸਾਜ਼ਿਸ਼ ਹੈ, ਸਾਡੀ ਸਰਕਾਰ ਨੂੰ ਪਹੁੰਚ ਕਰਨੀ ਚਾਹੀਦੀ ਹੈ ਕਿ ਆਖਰ ਕਿਉਂ ਹੋਇਆ ਸਪੋਰਟਸ ਅਥਾਰਟੀ ਤੱਕ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਵੱਲੋਂ ਬਕਾਇਦਾ ਮੈਸੇਜ ਦੇ ਕੇ ਫੋਗਾਟ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਤਾਂ ਕੀਤਾ ਹੀ ਗਿਆ। ਉਹਨਾਂ ਦੇ ਯਤਨਾਂ ਦੀ, ਉਹਨਾਂ ਦੀ ਖੇਡ ਦੀ ਵੀ ਸ਼ਲਾਘਾ ਕੀਤੀ ਗਈ ਹੈ ਕਿ ਪੂਰਾ ਮੁਲਕ ਫੋਗਾਟ ਤੇਰੇ ਨਾਲ ਖੜਾ ਹੈ। ਇੱਕ ਖਿਡਾਰੀ ਜਿਹੜਾ ਪਹਿਲਾਂ ਇੰਨੇ ਮੈਚ ਖੇਡ ਚੁੱਕਿਆ ਹੋਵੇ, ਇਹ ਤਾਂ ਹੈ ਨਹੀਂ ਕਿ ਅਚਾਨਕ ਜਿਹੜਾ ਹੈਗਾ ਸੌ ਗ੍ਰਾਮ weight ਉਹਦਾ ਵੱਧ ਗਿਆ ਤੇ ਉਹਨਾਂ ਨੂੰ ਪਤਾ ਨਹੀਂ ਹੋਏਗਾ ਇਸ ਗੱਲ ਦਾ। ਪਹਿਲਾਂ ਸਾਰੀਆਂ ਕੁਆਲੀਫਿਕੇਸ਼ਨ ਜਿਹੜੀਆਂ ਤੈਅ ਕਰਨ ਤੋਂ ਬਾਅਦ ਹੀ ਕੋਈ ਖਿਡਾਰੀ ਇੱਥੋਂ ਤੱਕ ਪਹੁੰਚਦਾ। ਪਿਛਲੀਆਂ ਜੇ ਆਪਾਂ ਗੇਮਸ ਦੀ ਵੀ ਗੱਲ ਕਰੀਏ ਤਾਂ ਜਿਹੜੇ ਵੱਡੇ ਵੱਡੇ ਗੇਮਸ ਦੇ ਵਿੱਚ ਆਪਣੇ ਆਪ ਕੱਦਾਵਰ ਖਿਡਾਰੀ ਸੀ, ਉਹਨਾਂ ਨੂੰ ਹਰਾ ਕੇ ਜਿਹੜਾ ਹੈਗਾ ਫੋਗਾਟ ਜਿਹੜੀ ਹੈਗਾ ਅੱਗੇ ਵਧੀ ਅਤੇ ਬੜੀਆਂ ਉਮੀਦਾਂ ਸੀ ਕਿ GoldMedal ਇਸ ਮਾਮਲੇ 'ਚ ਭਾਰਤ ਦਾ ਇਸ ਖੇਡ ਦੇ ਵਿੱਚ ਆਏਗਾ ਹੀ ਆਏਗਾ। ਸੋ ਜਦੋਂ ਹੀ ਐਡਾ ਵੱਡਾ ਝਟਕਾ ਲੱਗਿਆ, ਕਿਹਾ ਜਾ ਰਿਹਾ ਕਿ ਫੋਗਾਟ ਵੀ ਜਿਹੜੀ ਹੈਗੀ ਝਟਕੇ ਤੋਂ ਬਾਅਦ ਬੇਹੋਸ਼ ਹੋ ਗਈ।
ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹ ਬਦ ਤੋਂ ਬਦਤਰ ਹੋ ਗਏ ਨੇ। ਬਹੁਤ ਸਾਰੇ ਹਿੰਦੂ ਜਿਹੜੇ ਨੇ ਉਹਨਾਂ ਨੂੰ, ਹਿੰਦੂ ਕਮਿਊਨਿਟੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਂ ਜਿਹੜੀ ਮੌਜੂਦਾ ਸਰਕਾਰ ਸੀ ਉਹਨਾਂ ਦੀ ਤਾਂ ਵੀਹ ਦੇ ਤਕਰੀਬਨ ਨੇਤਾਵਾਂ ਨੂੰ ਮਾਰ ਵੀ ਦਿੱਤਾ ਗਿਆ ਹੈ।
ਜਦੋਂ ਆਪਾਂ ਡੈਮੋਕ੍ਰੇਸੀ ਦੀ ਗੱਲ ਕਰਦੇ ਸੀ, ਇਸ ਵੇਲੇ ਜਿਹੜਾ ਹੈਗਾ ਉਹ ਬੀਤੇ ਦੀ ਗੱਲ ਹੋ ਗਈ ਹੈ। ਕੱਲ੍ਹ ਨੂੰ ਉੱਥੇ ਇਲੈਕਸ਼ਨ ਹੁੰਦੀਆਂ ਨਹੀਂ ਹੁੰਦੀਆਂ, ਆਉਣ ਵਾਲਾ ਸਮਾਂ ਦੱਸੇਗਾ। ਇਹ ਜ਼ਰੂਰ ਹੈ ਕਿ ਜਿਹੜਾ ਰਾਸ਼ਟਰਪਤੀ ਹੈ ਉਹਨੇ ਸੰਸਦ ਵੀ ਭੰਗ ਕਰ ਦਿੱਤੀ ਹੈ। ਸੰਸਦ ਭੰਗ ਕਰਨ ਦਾ ਸੁਨੇਹਾ ਤਾਂ ਇਹ ਹੁੰਦਾ ਕਿ ਨਵੀਆਂ ਚੋਣਾਂ ਕਰਾਈਆਂ ਜਾਣਗੀਆਂ, ਪਰ ਲੱਗਦਾ ਇਹ ਹੈ ਕਿ ਰਾਸ਼ਟਰਪਤੀ ਨੇ ਫੌਜ ਦੇ ਦਬਾਅ ਹੇਠ ਆ ਕੇ ਸੰਸਦ ਭੰਗ ਕਰਕੇ ਯਾਨੀ ਇੱਕ ਤਰ੍ਹਾਂ ਜਮਹੂਰੀਅਤ ਦੀਆਂ ਜੜ੍ਹਾਂ ਹੀ ਕੱਟ ਦਿੱਤੀਆਂ ਕਿ ਸੰਸਦ ਹੀ ਨਹੀਂ ਰਹੇਗੀ, ਨਾ ਕੋਈ ਉੱਥੇ ਅਗਲੇ ਫਿਰ ਪ੍ਰਧਾਨ ਮੰਤਰੀ ਦੀ ਗੱਲ ਆਵੇ, ਨਾ ਕੋਈ ਅਗਲੀ ਜਿਹੜੀ ਹੈਗੀ ਅਹੁਦੇਦਾਰ ਜਾਂ ਕੈਬਨਿਟ ਦੀ ਗੱਲ ਆਵੇ। ਹੁਣ ਫੌਜ ਉਸ ਤਰੀਕੇ ਨਾਲ ਚਲਾਏਗੀ।
ਤਾਨਾਸ਼ਾਹੀ ਸ਼ਾਸਕ ਦਾ ਭਾਰਤ ਦੇ ਵਿੱਚ ਆਉਣਾ ਤੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਨੂੰ ਇੱਥੇ ਪਨਾਹ ਦੇਣਾ, ਕੀ ਤੁਹਾਨੂੰ ਲੱਗਦਾ ਸਹੀ ਹੈ ਕਿ ਇਸ ਦੇ ਵਿਰੋਧੀ ਜਿਹੜੀਆਂ ਧਿਰਾਂ ਨੇ ਤੇ ਉਹ ਇਸ ਦੇ ਖਿਲਾਫ ਨਹੀਂ ਬੋਲਣਗੀਆਂ?
ਤੇ ਜਿਹੜੀਆਂ ਤਾਕਤਾਂ ਇਸ ਵੇਲੇ ਬੰਗਲਾਦੇਸ਼ ਦੀ ਸਰਗਰਮ ਹੈ, ਉਹ ਸਾਰੀਆਂ ਹੀ ਭਾਰਤ ਵਿਰੋਧੀ ਹੈ।
ਹੂੰ
ਚਾਈਨਾ ਦੀ ਗੱਲ ਕੀਤੀ ਜਾ ਰਹੀ ਹੈ, ਪਾਕਿਸਤਾਨ ਬਾਰੇ ਕਿਹਾ ਜਾ ਰਿਹਾ ਕਿ ਪਾਕਿਸਤਾਨ ਨੂੰ ਤਾਂ ਇੱਕ ਲੱਗਦਾ ਕਿ ਇੱਕ ਜਸ਼ਨ ਵਾਲਾ ਮਾਹੌਲ ਹੈ ਉਹਦੇ ਲਈ। ਬੜੀ ਦੇਰ ਬਾਅਦ, ਬੜੇ ਸਾਲਾਂ ਬਾਅਦ ਪਾਕਿਸਤਾਨ ਨੂੰ ਸਿੱਧੇ ਤੌਰ ਤੇ ਬੰਗਲਾਦੇਸ਼ 'ਚ ਦਖਲ ਦੇਣ ਦਾ ਮੌਕਾ ਮਿਲਿਆ। ਹੁਣ ਜਦੋਂ ਇਹੋ ਜਿਹੀਆਂ ਤਾਕਤਾਂ ਉੱਥੇ ਭਾਰਤ ਦੇ ਖਿਲਾਫ ਆ ਕੇ ਖੜੀਆਂ ਹੋ ਗਈਆਂ, ਤਾਂ ਉਸ ਮਾਮਲੇ ਸਾਬਕਾ ਪ੍ਰਧਾਨ ਮੰਤਰੀ ਨੂੰ ਪਨਾਹ ਦੇਣਾ ਜਾਂ ਸ਼ਰਨ ਦੇਣੀ ਜਾਂ ਕੁਝ ਦਿਨ ਲਈ ਇੱਥੇ ਠਹਿਰਨ ਦਾ ਮੌਕਾ ਦੇਣਾ, ਇਸ ਮਾਮਲੇ ਤੇ ਇੱਕ ਵੱਖਰੀ ਤਰ੍ਹਾਂ ਦਾ ਸਵਾਲ ਹੈ ਕਿ ਕੋਈ ਭਾਰਤ ਲੱਗਦਾ ਕਿ ਬਹੁਤ ਸੰਭਲ ਸੰਭਲ ਕੇ ਕਦਮ ਲੈ ਰਿਹਾ।
ਹੂੰ ਅਕਾਲ ਤਖਤ ਸਾਹਿਬ ਵਿਖੇ ਅਕਾਲੀ ਦਲ ਤੋਂ ਕੱਢੇ ਹੋਏ ਸਾਰੇ ਹੀ ਲੀਡਰ ਨਤਮਸਤਕ ਹੋਣ ਵਾਲੇ ਨੇ ਤੇ ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਸੁਣਨ ਦੇ ਵਿੱਚ ਆਇਆ ਕਿ ਉੱਥੇ ਵੀ ਕਈ ਅਹਿਮ ਖੁਲਾਸੇ ਕੀਤੇ ਜਾ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਤੌਰ ਤੇ ਆਪਣਾ ਰਾਹ ਅਪਣਾ ਲਿਆ, ਚੱਲਣਾ ਸ਼ੁਰੂ ਕਰ ਦਿੱਤਾ। ਜਿਸ ਕੋਰ ਕਮੇਟੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇੱਕ ਦਿਨ ਪਹਿਲਾਂ ਉਹ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਵੱਖ-ਵੱਖ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਕਾਨਫਰੰਸਾਂ ਪਾਰਟੀ ਵੱਲੋਂ ਈਸੜੂ ਦੇ ਉੱਤੇ ਪੰਦਰਾਂ ਅਗਸਤ ਨੂੰ ਕਹਿੰਦੇ ਕਾਨਫਰੰਸ ਕਰਾਂਗੇ, ਇੱਦਾਂ ਰੱਖੜ ਪੁੰਨਿਆ ਦੇ ਉੱਤੇ ਬਾਬਾ ਬਕਾਲਾ ਕਾਨਫਰੰਸ ਕੀਤੀ ਜਾਏਗੀ ਤੇ ਇੱਦਾਂ ਹੀ ਨਵੰਬਰ ਮਹੀਨੇ 'ਚ ਉਹਨਾਂ ਦਾ ਕਹਿਣਾ ਕਿ ਅਨੰਦਪੁਰ ਸਾਹਿਬ ਜਿਹੜਾ ਡੈਲੀਗੇਟ ਅਜਲਾਸ ਕੀਤਾ ਜਾਏਗਾ। ਸੋ ਅਕਾਲੀ ਦਲ ਨੇ ਆਪਣੀ ਲਾਈਨ ਇੱਕ ਤੈਅ ਕਰ ਲਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖ-ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕਿ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਨਵਦੀਪ ਜੀ ਸਤਿ ਸ਼੍ਰੀ ਅਕਾਲ। ਲਓ ਸਵਾਲ
ਜੀ। ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜੋ ਹਰ ਖਬਰ ਤੇ ਤਿੱਖੀ ਨਜ਼ਰ ਰੱਖਦੇ ਨੇ। ਜੇ ਅੱਜ ਦੀਆਂ ਖਬਰਾਂ ਦੀ ਗੱਲ ਕੀਤੀ ਜਾਵੇ ਤੇ ਪਹਿਲੀ ਖਬਰ ਜੋ ਬ੍ਰੇਕਿੰਗ ਵੀ ਹੈ, ਤੁਹਾਨੂੰ ਦੱਸ ਦਈਏ ਕਿ ਕੱਲ ਦੇ ਦਿਨ ਦੇ ਮੁਤਾਬਿਕ ਲੱਗ ਰਿਹਾ ਸੀ ਕਿ ਸਾਡੀ ਭਾਰਤੀ ਪਹਿਲਵਾਨ ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਪੁੱਜੇਗੀ ਤੇ ਸੋਨ ਤਗਮਾ ਆਖਿਰਕਾਰ ਭਾਰਤ ਦੀ ਝੋਲੀ ਦੇ ਵਿੱਚ ਪੈ ਜਾਏਗਾ। ਪਰ ਹੁਣ ਪ੍ਰਸ਼ੰਸਕਾਂ ਦੇ ਲਈ, ਦਰਸ਼ਕਾਂ ਦੇ ਲਈ ਬੇਹੱਦ ਬੁਰੀ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਹੈ। ਤਾਂ ਕਿਹਾ ਜਾ ਰਿਹਾ ਕਿ ਵਿਨੇਸ਼ ਫੋਗਾਟ ਦੇ ਵਿੱਚ ਸੌ ਗ੍ਰਾਮ ਭਾਰ ਹੈ ਜਿਹੜਾ ਉਹ ਵੱਧ ਪਾਇਆ ਗਿਆ, ਜਿਸ ਦੇ ਚਲਦਿਆਂ ਰੂਲ ਨੇ ਜਿਹੜੇ ਉਹ ਇਹ ਕਹਿੰਦੇ ਨੇ ਕਿ ਜਿਹੜਾ ਭਾਰ ਹੈ ਪ੍ਰੋਪਰ ਹੀ ਹੋਣਾ ਚਾਹੀਦਾ ਹੈ। ਹੁਣ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਤੇ ਹੁਣ ਉਹ ਫਾਈਨਲ ਦੇ ਵਿੱਚ ਨਹੀਂ ਖੇਡ ਪਾਣਗੇ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਮੈਂ ਕਹਾਂਗਾ ਕਿ ਵਿਨੇਸ਼ ਫੋਗਾਟ ਲਈ ਤਾਂ ਹਾਈ ਬਹੁਤ ਬੁਰੀ ਖਬਰ, ਪਰ ਕੇਵਲ ਇੰਨੀ ਗੱਲ ਨਹੀਂ, ਸਾਰੇ ਦੇਸ਼ ਲਈ ਬਹੁਤ ਵੱਡਾ ਝਟਕਾ ਹੈ।
ਹੂੰ
ਪਾਰਲੀਮੈਂਟ ਦੇ ਅੰਦਰ ਇਸ ਮੁੱਦੇ ਤੇ ਹੰਗਾਮਾ ਹੋਇਆ। ਪਾਰਲੀਮੈਂਟ ਦੀ ਵਿਰੋਧੀ ਧਿਰ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਕੋਈ ਵੱਡੀ ਸਾਜ਼ਿਸ਼ ਹੈ, ਸਾਡੀ ਸਰਕਾਰ ਨੂੰ ਪਹੁੰਚ ਕਰਨੀ ਚਾਹੀਦੀ ਹੈ ਕਿ ਆਖਰ ਕਿਉਂ ਹੋਇਆ ਸਪੋਰਟਸ ਅਥਾਰਟੀ ਤੱਕ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਵੱਲੋਂ ਬਕਾਇਦਾ ਮੈਸੇਜ ਦੇ ਕੇ ਫੋਗਾਟ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਤਾਂ ਕੀਤਾ ਹੀ ਗਿਆ, ਉਹਨਾਂ ਦੇ ਯਤਨਾਂ ਦੀ, ਉਹਨਾਂ ਦੀ ਖੇਡ ਦੀ ਵੀ ਸ਼ਲਾਘਾ ਕੀਤੀ ਗਈ ਹੈ ਕਿ ਪੂਰਾ ਮੁਲਕ ਫੋਗਾਟ ਤੇਰੇ ਨਾਲ ਖੜਾ ਹੈ।
ਹੂੰ
ਵਿਰੋਧੀ ਧਿਰਾਂ ਦੀ ਆਪਾਂ ਗੱਲ ਕਰ ਲਈਏ, ਪੰਜਾਬ ਦੇ ਪਾਰਲੀਮੈਂਟ ਮੈਂਬਰ ਨੇ ਰਾਜਾ ਵੜਿੰਗ, ਆਪ ਦੇ ਪਾਰਲੀਮੈਂਟ ਮੈਂਬਰ ਨੇ ਸੰਜੇ ਸਿੰਘ, ਹੋਰਾਂ ਧਿਰਾਂ ਵੱਲੋਂ ਵੀ ਲਗਾਤਾਰ ਜਿਹੜੀ ਬਿਆਨਬਾਜ਼ੀ ਹੋ ਰਹੀ ਆ ਔਰ ਫੋਗਾਟ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਜਾ ਰਹੇ ਆ ਕਿ ਬਹੁਤ ਉਹਨਾਂ ਨਾਲ ਬੁਰਾ ਵਰਤਾਅ ਹੋਇਆ। ਆਖਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕੁਝ ਗ੍ਰਾਮ ਦੀ ਗੱਲ ਹੈਗੀ ਹੈ, ਦੇਖੋ ਇੱਕ ਖਿਡਾਰੀ ਜਿਹੜਾ ਪਹਿਲਾਂ ਇੰਨੇ ਮੈਚ ਖੇਡ ਚੁੱਕਿਆ ਹੋਵੇ, ਇਹ ਤਾਂ ਹੈ ਨਹੀਂ ਕਿ ਅਚਾਨਕ ਜਿਹੜਾ ਹੈਗਾ ਸੌ ਗ੍ਰਾਮ weight ਉਹਦਾ ਵੱਧ ਗਿਆ ਤੇ ਉਹਨਾਂ ਨੂੰ ਪਤਾ ਨਹੀਂ ਹੋਏਗਾ ਇਸ ਗੱਲ ਦਾ।
ਹੂੰ
ਪਹਿਲਾਂ ਸਾਰੀਆਂ ਕੁਆਲੀਫਿਕੇਸ਼ਨ ਜਿਹੜੀਆਂ ਤੈਅ ਕਰਨ ਤੋਂ ਬਾਅਦ ਹੀ ਕੋਈ ਖਿਡਾਰੀ ਇੱਥੋਂ ਤੱਕ ਪਹੁੰਚਦਾ। ਪਿਛਲੀਆਂ ਜੇ ਆਪਾਂ ਗੇਮਸ ਦੀ ਵੀ ਗੱਲ ਕਰੀਏ ਤਾਂ ਜਿਹੜੇ ਵੱਡੇ ਵੱਡੇ ਗੇਮਸ ਦੇ ਵਿੱਚ ਆਪਣੇ ਆਪ ਕੱਦਾਵਰ ਖਿਡਾਰੀ ਸੀ, ਉਹਨਾਂ ਨੂੰ ਹਰਾ ਕੇ ਜਿਹੜਾ ਹੈਗਾ ਫੋਗਾਟ ਜਿਹੜੀ ਹੈ ਅੱਗੇ ਵਧੀ ਅਤੇ ਬੜੀਆਂ ਉਮੀਦਾਂ ਸੀ ਕਿ GoldMedal ਇਸ ਮਾਮਲੇ 'ਚ ਭਾਰਤ ਦਾ ਇਸ ਖੇਡ ਦੇ ਵਿੱਚ ਆਏਗਾ ਹੀ ਆਏਗਾ। ਸੋ ਜਦੋਂ ਹੀ ਐਡਾ ਵੱਡਾ ਝਟਕਾ ਲੱਗਿਆ, ਕਿਹਾ ਜਾ ਰਿਹਾ ਕਿ ਫੋਗਾਟ ਵੀ ਜਿਹੜੀ ਹੈਗੀ ਝਟਕੇ ਤੋਂ ਬਾਅਦ ਬੇਹੋਸ਼ ਹੋ ਗਈ ਤੇ ਉਹਨੂੰ ਮੁੱਢਲੇ ਇਲਾਜ ਲਈ ਜਿਹੜਾ ਹਸਪਤਾਲ ਲਿਜਾਇਆ ਗਿਆ। ਸੁਭਾਵਿਕ ਹੈ, ਜਿਹੜੇ ਖਿਡਾਰੀ ਨੇ ਇੰਨੀ ਮਿਹਨਤ ਕੀਤੀ ਹੋਵੇ, ਸਾਰਾ ਦੇਸ਼ ਸਦਮੇ ਵਿੱਚ ਹੈ ਤੇ ਫੋਗਾਟ ਦਾ ਸਦਮੇ 'ਚ ਹੋਣਾ ਤਾਂ ਸੁਭਾਵਿਕ ਹੈ। ਇਹ ਕਿਹਾ ਜਾ ਰਿਹਾ ਕਿ ਕਿਉਂ ਹੋਇਆ। ਪ੍ਰਧਾਨ ਮੰਤਰੀ ਨੇ ਵੀ ਇਹ ਕਿਹਾ ਕਿ ਇਸ ਗੱਲ ਦਾ ਪਤਾ ਲਾਇਆ ਜਾਵੇ ਕਿ ਕੋਈ ਹੋਰ ਆਪਸ਼ਨ ਬਚਦੀ ਹੈ ਕਿ ਫੋਗਾਟ ਕਿਸ ਤਰੀਕੇ ਨਾਲ ਦੁਬਾਰਾ ਮੁਕਾਬਲੇ 'ਚ ਆ ਸਕਦੀ ਹੈ। ਇੰਨੀ ਮਿਹਨਤ, ਇੰਨੀਆਂ ਉਮੀਦਾਂ, ਇੰਨੀਆਂ ਆਸਾਂ। ਮੈਂ ਸੁਣ ਰਿਹਾ ਸੀ ਕਿ ਵੱਖ-ਵੱਖ ਖੇਤਰਾਂ ਨਾਲ ਜਿਹੜੇ Olympic ਨਾਲ ਜੁੜੇ ਖਿਡਾਰੀ ਹੈ, ਪ੍ਰਗਟ ਸਿੰਘ ਹੈ, ਇਹਦੇ ਜਿਹੜਾ ਹੈਗਾ ਸਾਈਕਲਿੰਗ ਵਾਲੇ ਹੈ, ਦੂਜਾ ਜਿਹੜਾ ਹੈਗਾ ਐਥਲੀਟ ਹੈਗੇ ਆ, ਸਾਰਿਆਂ ਵੱਲੋਂ ਕੁਝ ਐਥਲੀਟ ਤਾਂ ਕਹਿ ਰਹੇ ਸੀ ਕਿ ਫੋਗਾਟ ਨੂੰ ਤਾਂ ਝਟਕਾ ਲੱਗਿਆ ਹੀ ਲੱਗਿਆ, ਕਹਿੰਦੇ ਸਾਡੀਆਂ ਅੱਖਾਂ 'ਚ ਵੀ ਹੰਝੂ ਆ ਗਏ ਜਦੋਂ ਅਸੀਂ ਦੇਖਿਆ ਕਿ ਕਿਸ ਕਦਰ ਡਿਸਕੁਆਲੀਫਾਈ ਕੀਤਾ ਗਿਆ ਫੋਗਾਟ ਨੂੰ, ਮਾਮੂਲੀ ਜੇ ਕੁਝ weight ਵੱਧ ਹੋਣ ਤੋਂ ਬਾਅਦ ਜਿਹੜਾ ਹੈਗਾ।
ਜੀ
ਔਰ ਇੰਨਾ weight ਜਿਹੜਾ ਹੈਗਾ, ਇਹ ਤਾਂ ਜੇ ਕਹਿੰਦੇ ਥੋੜ੍ਹਾ ਜਿਹਾ ਕੋਈ ਕੋਈ ਨਹੁੰ ਕੱਟ ਲਏ, ਕੋਈ ਆਪਣੇ ਵਾਲ ਕੱਟ ਲਏ ਤਾਂ ਉਹਦੇ ਨਾਲ ਹੀ ਫਰਕ ਪੈ ਜਾਂਦਾ। ਜਾਣੀ ਇੰਨੇ ਘੱਟ weight ਦੇ ਉੱਤੇ ਉਹਨੂੰ ਡਿਸਕੁਆਲੀਫਾਈ ਕਰਨਾ ਬਹੁਤ ਵੱਡੀ ਜ਼ਿਆਦਤੀ ਹੈ। ਫੋਗਾਟ ਨਾਲ ਜ਼ਿਆਦਤੀ ਨਹੀਂ, ਪੂਰੇ ਮੁਲਕ ਨਾਲ, ਭਾਰਤ ਨਾਲ ਜ਼ਿਆਦਤੀ ਹੈ। ਵੱਡਾ ਸਦਮਾ ਲੱਗਿਆ ਭਾਰਤ ਨੂੰ। ਇਸ ਤੋਂ ਪਹਿਲਾਂ ਲਗਾਤਾਰ ਕੁਝ ਸਮਾਂ ਜਿਹੜਾ ਮੈਂ ਕਹਾਂ ਕਿ Olympic ਦੇ ਵਿੱਚ ਭਾਰਤ ਲਈ ਕਿਸ ਕਦਰ ਬੁਰਾ ਆਇਆ। ਇਸ ਤੋਂ ਪਹਿਲਾਂ ਆਪਾਂ ਹਾਕੀ ਦੀ ਬੁਰੀ ਖਬਰ ਸੁਣੀ, ਬੜੀ ਮਿਹਨਤ ਦੇ ਨਾਲ ਸਾਡੀ ਟੀਮ ਨੇ ਮੁਕਾਬਲਾ ਵੀ ਕੀਤਾ ਜਰਮਨ ਦਾ, ਅਖੀਰ ਤੱਕ ਡਟ ਕੇ ਲੜਦੇ ਰਹੇ, ਦੋ ਦੋ ਦੀ ਬਰਾਬਰੀ ਦੇ ਵਿੱਚ ਚਲੇ ਗਏ, ਪਰ ਇੱਕ ਆਖਰ ਦੇ ਵਿੱਚ ਆ ਕੇ ਜਰਮਨ ਦੀ ਜਿਹੜੀ ਟੀਮ ਹੈ ਇਹ ਗੋਲ ਕਰਕੇ ਅੱਗੇ ਨਿਕਲ ਗਈ ਤੇ ਹੁਣ ਅਸੀਂ ਉਸ ਜਿਹੜਾ ਸਿਖਰਲਾ ਜਿਹੜਾ ਮੁਕਾਬਲਾ ਸੀ ਉਸ ਮੁਕਾਬਲੇ ਤੋਂ ਬਾਹਰ ਹੋ ਗਏ। ਜੇ ਉਸ ਝਟਕੇ ਤੋਂ ਭਾਰਤ ਬਾਹਰ ਆਇਆ ਨਹੀਂ ਸੀ, ਖਾਸ ਤੌਰ ਤੇ ਪੰਜਾਬੀਆਂ ਲਈ ਬਹੁਤ ਵੱਡਾ ਝਟਕਾ ਸੀ, ਜਿਨ੍ਹਾਂ ਦੇ ਇੰਨੇ ਖਿਡਾਰੀ ਉਸ ਗੇਮ ਨਾਲ ਜੁੜੇ ਹੋਏ ਸੀ, ਪੰਜਾਬੀਆਂ ਦੀਆਂ ਤਮੰਨਾ, ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਸੀ। ਤੇ ਹੁਣ ਫੋਗਾਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਵਾਕਈ ਜਿਹੜਾ ਹੈਗਾ ਸਾਰਾ ਦੇਸ਼ ਸਦਮੇ 'ਚ ਹੈ। ਪਾਰਲੀਮੈਂਟ ਦੇ ਅੰਦਰ ਵੱਡੀ ਪੱਧਰ ਤੇ ਇਸ ਗੱਲ ਦਾ ਅਫਸੋਸ ਜਤਾਇਆ ਗਿਆ, ਪ੍ਰਧਾਨ ਮੰਤਰੀ ਵੱਲੋਂ ਆਪਣੇ ਤੌਰ ਤੇ ਸੁਨੇਹਾ ਦਿੱਤਾ ਗਿਆ। ਸੋ ਅਣਕਿਆਸਿਆ ਜੋ ਕੁਝ ਵਾਪਰਿਆ, ਸੋਚਿਆ ਨਹੀਂ ਸੀ ਜਾ ਸਕਦਾ ਕਿ ਜਿਹੜਾ ਖਿਡਾਰੀ ਬਿਲਕੁਲ ਜਿਹੜਾ GoldMedal ਦੇ ਨਜ਼ਦੀਕ ਪਹੁੰਚ ਗਿਆ ਹੋਵੇ। ਸਾਰਿਆਂ ਨੂੰ ਉਮੀਦਾਂ ਸੀ ਕਿ GoldMedal ਆਏਗਾ ਹੀ ਆਏਗਾ, ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ।
ਹੂੰ
ਜਿਸ ਤਰ੍ਹਾਂ ਫੋਗਾਟ ਨੇ ਮਿਹਨਤ ਕੀਤੀ, ਆਪਣੀ ਗੇਮ ਦੀ ਤਿਆਰੀ ਕੀਤੀ, ਉਸ ਦੇ ਬਾਵਜੂਦ ਇੱਕ ਅਣਕਿਆਸਿਆ ਝਟਕਾ ਲੱਗਿਆ। ਬਹੁਤ ਹੀ ਮੰਦਭਾਗੀ ਜਾਣਕਾਰੀ, ਮੰਦਭਾਗੀ ਘਟਨਾ ਸਾਡੀ ਸਪੋਰਟਸ ਅਥਾਰਟੀ ਲਈ, ਸਪੋਰਟਸ ਦੀ ਦੁਨੀਆ ਲਈ ਬਹੁਤ ਵੱਡਾ ਝਟਕਾ ਜਿਹੜਾ ਅੱਜ ਦਾ ਦਿਨ ਕਿਹਾ ਜਾ ਸਕਦਾ।
ਜੀ ਬਿਲਕੁਲ। ਤਾਂ ਸਿੱਧੂ ਸਾਹਿਬ, ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ ਕਿ ਇੱਕ ਅਜਿਹਾ ਪਹਿਲਵਾਨ ਜਿਸ ਨੇ ਇੰਟਰਨੈਸ਼ਨਲ ਪੱਧਰ ਤੇ ਆਪਣੇ ਦੇਸ਼ ਦਾ ਨਾਮ ਚਮਕਾਇਆ ਹੋਵੇ, ਜੋ ਇੰਟਰਨੈਸ਼ਨਲ ਪੱਧਰ ਤੱਕ ਖੇਡੀ ਹੋਵੇ, ਤਾਂ ਇਹ ਕਿਵੇਂ ਹੋ ਸਕਦਾ ਹੈ ਕਿ ਉਸ ਨੂੰ ਰੂਲ ਰੈਗੂਲੇਸ਼ਨ ਨਾ ਪਤਾ ਹੋਣ? ਉਹਨੂੰ ਸਭ ਕੁਝ ਪਤਾ ਹੁੰਦਾ ਹੈ ਕਿ ਕਿੰਨਾ ਮੇਰਾ weight ਹੋਏਗਾ, ਕਿਸ ਹਿਸਾਬ ਦੇ ਨਾਲ ਜਾਣਾ, ਕਿੰਨੀ ਮੇਰੀ ਟਾਈਮਿੰਗ ਹੋਏਗੀ। ਖਿਡਾਰੀ ਕਿਤੇ ਵੀ ਜਾਣ ਦੇ ਲਈ ਹਰ ਇੱਕ ਚੀਜ਼ ਦਾ ਪ੍ਰੋਪਰ ਧਿਆਨ ਰੱਖਦੇ ਨੇ, ਪਰ ਆਖਿਰਕਾਰ ਐਂਡ ਮੂਮੈਂਟ ਤੇ ਇਹ ਹੋ ਕਿੱਦਾਂ ਗਿਆ? ਤਾਂ ਕਾਰਵਾਈ ਹੋਣੀ ਬਣਦੀ ਹੈ ਇਸ ਚੀਜ਼ ਦੇ ਵਿੱਚ। ਵਾਕਿਆ ਹੀ ਭਾਰਤ ਸਰਕਾਰ ਨੂੰ ਦਖਲ ਦੇਣ ਦੀ ਜ਼ਰੂਰਤ ਹੈ, ਕਿਉਂਕਿ ਖਿਡਾਰੀ ਦਾ ਦਿਲ ਟੁੱਟਿਆ ਹੀ ਟੁੱਟਿਆ, ਕਿਉਂਕਿ ਇੰਨੀ ਜ਼ਿਆਦਾ ਮਿਹਨਤ ਕੀਤੀ ਹੈ Olympics ਦੇ ਵਿੱਚ ਜਾਣ ਦੇ ਲਈ। ਕੋਈ ਛੋਟੀ ਮੋਟੀ ਟੂਰਨਾਮੈਂਟ ਨਹੀਂ ਕਹਿ ਸਕਦੇ ਆਪਾਂ, ਕੋਈ ਛੋਟੀਆਂ ਮੋਟੀਆਂ ਗੇਮਸ ਨਹੀਂ ਹੈਗੀਆਂ। ਓਲੰਪਿਕ ਤੱਕ ਪਹੁੰਚਣਾ, ਉੱਥੇ ਜਾ ਕੇ ਆਪਣੀ ਪਰਫਾਰਮੈਂਸ ਦੇਣੀ ਤੇ ਅਖੀਰ ਫਾਈਨਲ ਦੇ ਵਿੱਚ ਜਾਣਾ, ਜਿੱਥੇ ਪੂਰੇ ਦੇਸ਼ ਨੂੰ ਉਹਨਾਂ ਤੇ ਮਾਣ ਸੀ, ਪੂਰੇ ਦੇਸ਼ ਨੇ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਸਨ ਕਿ ਹੁਣ ਤਾਂ ਆਖਿਰਕਾਰ ਫੋਗਾਟ ਜਿੱਤੇਗੀ, ਅਸੀਂ ਜਿੱਤ ਦਾ ਜਸ਼ਨ ਮਨਾਵਾਂਗੇ। ਪਰ ਉੱਥੇ ਜਦੋਂ ਐਨ ਮੂਮੈਂਟ ਤੇ ਅਜਿਹੀ ਖਬਰ ਆਉਂਦੀ ਹੈ ਤਾਂ ਸਾਰਿਆਂ ਨੂੰ ਬੇਹੱਦ ਦੁੱਖ ਲੱਗਿਆ ਕਿ ਆਖਿਰਕਾਰ ਇਹ ਹੋ ਗਿਆ ਤਾਂ ਹੋਇਆ ਕਿਵੇਂ। ਸੋ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ ਗਵਾਂਢੀ ਮੁਲਕ ਬੰਗਲਾਦੇਸ਼ ਦੇ ਵੱਲ ਪਹੁੰਚਦੇ ਹਾਂ। ਸਾਰੀ ਮੁਲਕ ਦੀਆਂ ਨਜ਼ਰਾਂ, ਪੂਰੀ ਦੁਨੀਆ ਭਰ ਦੀਆਂ ਨਜ਼ਰਾਂ ਉੱਥੇ ਵੀ ਬੜੀਆਂ ਹੋਈਆਂ ਨੇ, ਕਿਉਂਕਿ ਸ਼ੇਖ ਹਸੀਨਾ ਨੇ ਤਾਂ ਆਪਣਾ ਮੁਲਕ ਛੱਡ ਦਿੱਤਾ, ਉਸਨੇ ਤਾਂ ਆ ਕੇ ਭਾਰਤ ਦੇ ਵਿੱਚ ਪਨਾਹ ਲੈ ਲਈ ਤੇ ਸਾਡੇ ਭਾਰਤੀਆਂ ਨੇ ਵੀ ਉਹਨਾਂ ਨੂੰ ਕਹਿ ਦਿੱਤਾ ਕੋਈ ਗੱਲ ਨਹੀਂ, ਤੁਸੀਂ ਇੱਥੇ ਰਹਿ ਲਓ। ਬੇਸ਼ੱਕ ਹੀ ਬਰਤਾਨੀਆ ਮੁਲਕ ਵੱਲੋਂ ਉਹਨਾਂ ਨੂੰ ਸ਼ਾਇਦ ਝਟਕਾ ਲੱਗ ਸਕਦਾ ਹੈ, ਕਿਉਂਕਿ ਸੁਣਨ ਦੇ ਵਿੱਚ ਖਬਰਾਂ ਇਹ ਨੇ ਕਿ ਜੇਕਰ ਉਹ ਬਰਤਾਨੀਆ ਮੁਲਕ ਦੇ ਵਿੱਚ ਜਾਂਦੇ ਨੇ ਤਾਂ ਆਪਣੇ ਦੇਸ਼ ਦੇ ਵਿੱਚ ਹੋ ਰਹੀਆਂ ਕਾਰਵਾਈਆਂ ਦੇ ਤਹਿਤ ਉਹਨਾਂ ਤੇ ਕੋਈ ਕਾਨੂੰਨੀ ਪ੍ਰਕਿਰਿਆ ਵੀ ਲਾਗੂ ਹੋ ਸਕਦੀ ਹੈ, ਜਿਸ ਦੇ ਕਰਕੇ ਹੁਣ ਉਹ ਚਾਹੁੰਦੇ ਨੇ ਕਿ ਉਹ ਭਾਰਤ ਦੇ ਵਿੱਚ ਹੀ ਬਣੇ ਰਹਿਣ ਤੇ ਇੱਥੇ ਉਹਨਾਂ ਨੂੰ ਸਿਰ ਢੱਕਣ ਜੋਗੀ ਥਾਂ ਹੈ ਜਿਹੜੀ ਉਹ ਚੰਗੇ ਤਰੀਕੇ ਦੇ ਨਾਲ ਮੁਹੱਈਆ ਕਰਵਾਈ ਜਾ ਰਹੀ ਹੈ। ਪਰ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹ ਬਦ ਤੋਂ ਬਦਤਰ ਹੋ ਗਏ ਨੇ। ਬਹੁਤ ਸਾਰੇ ਹਿੰਦੂ ਜਿਹੜੇ ਨੇ ਉਹਨਾਂ ਨੂੰ, ਹਿੰਦੂ ਕਮਿਊਨਿਟੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਂ ਜਿਹੜੀ ਮੌਜੂਦਾ ਸਰਕਾਰ ਸੀ ਉਹਨਾਂ ਦੀ ਤਾਂ ਵੀਹ ਦੇ ਤਕਰੀਬਨ ਨੇਤਾਵਾਂ ਨੂੰ ਮਾਰ ਵੀ ਦਿੱਤਾ ਗਿਆ ਹੈ। ਕੀ ਕਹਿਣਾ ਚਾਹੋਗੇ?
ਨਵਦੀਪ, ਕਾਫੀ ਕੁਝ ਤਾਂ ਤੁਸੀਂ ਜਾਣਕਾਰੀ ਦਰਸ਼ਕਾਂ ਨੂੰ ਸ਼ੇਅਰ ਕਰ ਹੀ ਦਿੱਤੀ ਹੈ। ਮੈਂ ਇੰਨੀ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਹੁਣ ਜਿਹੜੀ ਨਵੀਂ ਉੱਥੇ ਅੰਤਰਿਮ ਸਰਕਾਰ ਬਣ ਗਈ ਹੈ, ਮੁਹੰਮਦ ਯੂਨਸ ਉਹਦੀ ਅਗਵਾਈ ਕਰ ਰਹੇ ਹੈ।
ਹੂੰ
ਇੱਕ ਤਰੀਕੇ ਨਾਲ ਕਿਹਾ ਜਾ ਸਕਦਾ ਜਿੱਦਾਂ ਪਾਕਿਸਤਾਨ ਦੀ ਹਾਲਤ ਹੈਗੀ ਹੈ ਕਿ ਫੌਜ ਦਾ ਉੱਥੇ ਕੰਟਰੋਲ ਹੋ ਗਿਆ, ਅਹਿਮ ਪੋਜੀਸ਼ਨਾਂ ਤੇ ਫੌਜੀ ਜਿਹੜੇ ਵੱਡੇ ਕਪਤਾਨ ਹੈਗੇ ਆ, ਹੁਕਮਰਾਨ ਹੈਗੇ ਆ, ਉਹ ਚਲੇ ਗਏ। ਵਿਦੇਸ਼ ਮੰਤਰਾਲਾ ਉਹਦੇ ਤੇ ਫੌਜੀ ਅਧਿਕਾਰੀ ਆ ਗਏ, ਬਾਕੀ ਜਗ੍ਹਾ ਦੇ ਉੱਤੇ ਵੀ ਫੌਜ ਨੇ ਕਬਜ਼ੇ ਕਰ ਲਏ। ਸੋ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਹੁਣ ਬੰਗਲਾਦੇਸ਼ ਜਿਹੜਾ ਹੈਗਾ, ਜਦੋਂ ਆਪਾਂ ਡੈਮੋਕ੍ਰੇਸੀ ਦੀ ਗੱਲ ਕਰਦੇ ਸੀ, ਇਸ ਵੇਲੇ ਜਿਹੜਾ ਹੈਗਾ ਉਹ ਬੀਤੇ ਦੀ ਗੱਲ ਹੋ ਗਈ ਹੈ। ਕੱਲ੍ਹ ਨੂੰ ਉੱਥੇ ਇਲੈਕਸ਼ਨ ਹੁੰਦੀਆਂ ਨਹੀਂ ਹੁੰਦੀਆਂ, ਆਉਣ ਵਾਲਾ ਸਮਾਂ ਦੱਸੇਗਾ। ਇਹ ਜ਼ਰੂਰ ਹੈ ਕਿ ਜਿਹੜਾ ਰਾਸ਼ਟਰਪਤੀ ਹੈ, ਉਹਨੇ ਸੰਸਦ ਵੀ ਭੰਗ ਕਰ ਦਿੱਤੀ ਹੈ। ਸੰਸਦ ਭੰਗ ਕਰਨ ਦਾ ਸੁਨੇਹਾ ਤਾਂ ਇਹ ਹੁੰਦਾ ਕਿ ਨਵੀਆਂ ਚੋਣਾਂ ਕਰਾਈਆਂ ਜਾਣਗੀਆਂ, ਪਰ ਲੱਗਦਾ ਇਹ ਹੈ ਕਿ ਰਾਸ਼ਟਰਪਤੀ ਨੇ ਫੌਜ ਦੇ ਦਬਾਅ ਹੇਠ ਆ ਕੇ ਸੰਸਦ ਭੰਗ ਕਰਕੇ ਯਾਨੀ ਇੱਕ ਤਰ੍ਹਾਂ ਜਮਹੂਰੀਅਤ ਦੀਆਂ ਜੜ੍ਹਾਂ ਹੀ ਕੱਟ ਦਿੱਤੀਆਂ ਕਿ ਸੰਸਦ ਹੀ ਨਹੀਂ ਰਹੇਗੀ, ਨਾ ਕੋਈ ਉੱਥੇ ਅਗਲੇ ਫਿਰ ਪ੍ਰਧਾਨ ਮੰਤਰੀ ਦੀ ਗੱਲ ਆਵੇ, ਨਾ ਕੋਈ ਅਗਲੀ ਜਿਹੜੀ ਹੈਗੀ ਅਹੁਦੇਦਾਰ ਜਾਂ ਕੈਬਨਿਟ ਦੀ ਗੱਲ ਆਵੇ। ਹੁਣ ਫੌਜ ਉਸ ਤਰੀਕੇ ਨਾਲ ਚਲਾਏਗੀ। ਜਿੱਥੋਂ ਤੱਕ ਸਾਬਕਾ ਪ੍ਰਧਾਨ ਮੰਤਰੀ ਦੀ ਗੱਲ ਆ, ਜਿੱਦਾਂ ਤੁਸੀਂ ਗੱਲ ਕੀਤੀ ਉਹਨਾਂ ਬਾਰੇ, ਉਹਨਾਂ ਲਈ ਵੀ ਵੱਡੀਆਂ ਮੁਸ਼ਕਲਾਂ ਇਸ ਵੇਲੇ ਭਾਰਤ ਦੇ ਵਿੱਚ ਉਹ ਟਿਕੇ ਵੀ ਹੈ। ਕੌਮਾਂਤਰੀ ਪੱਧਰ ਤੇ ਇੱਕ ਵੱਡਾ ਦਬਾਅ ਖਾਸ ਤੌਰ ਯੂਰਪੀਅਨ ਜਿਹੜੇ ਮੁਲਕ ਆ ਉਹਨਾਂ ਵੱਲੋਂ ਬਣਿਆ ਵਾ। ਅਮਰੀਕਾ ਨੇ ਤਾਂ ਸਾਫ਼ ਤੌਰ ਤੇ ਉਹਨਾਂ ਦਾ ਵੀਜ਼ਾ ਰੱਦ ਕਰ ਦਿੱਤਾ। ਬਰਤਾਨੀਆ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਬ੍ਰਿਟੇਨ ਨੇ ਵੀ ਕਹਿ ਦਿੱਤਾ ਹੈ ਕਿ ਵੀ ਤੁਸੀਂ ਸਾਡੇ ਮੁਲਕ 'ਚ ਨਾ ਹੀ ਆਓ, ਜਿਹੜਾ ਹੈਗਾ ਇੱਦਾਂ ਦੀ ਸਥਿਤੀ ਬਣੀ ਵੀ ਆ। ਹੁਣ ਉਹਨਾਂ ਕੋਲੇ ਕੋਈ ਚਾਰਾ ਨਹੀਂ ਸਿਵਾਏ ਇਸ ਤੋਂ ਕਿ ਭਾਰਤ 'ਚ ਹਾਲ ਦੀ ਘੜੀ ਟਿਕੇ ਰਹਿਣਾ। ਹਾਲਾਂਕਿ ਭਾਰਤ ਇਸ ਮਾਮਲੇ 'ਤੇ ਬਹੁਤ ਜ਼ਿਆਦਾ ਖੁੱਲ੍ਹ ਕੇ ਕਿਉਂ ਨਹੀਂ ਕਹਿ ਰਿਹਾ? ਕਿਉਂਕਿ ਸਾਡਾ ਗੁਆਂਢੀ ਮੁਲਕ ਹੈ, ਭਾਰਤ ਗੁਆਂਢੀ ਮੁਲਕਾਂ ਨਾਲ ਚੰਗੇ ਸੰਬੰਧ ਰੱਖਣੇ ਚਾਹੁੰਦਾ ਹੈ। ਪਰ ਜਿੱਥੋਂ ਤੱਕ ਸਾਬਕਾ ਪ੍ਰਧਾਨ ਮੰਤਰੀ ਦਾ ਸਵਾਲ ਹੈ, ਭਾਰਤ ਦੇ ਦੋਸਤ ਦੇ ਤੌਰ ਤੇ ਵੀ ਉਹ ਜਾਣੇ ਜਾਂਦੇ ਆ। ਸੋ ਉਹਨਾਂ ਦੀ ਇਸ ਵੇਲੇ ਬਿਪਤਾ ਦੀ ਘੜੀ 'ਚ ਇੱਕ ਚੰਗੇ ਦੋਸਤ ਦੇ ਤੌਰ ਤੇ ਭਾਰਤ ਵੱਲੋਂ ਮਦਦ ਕੀਤੀ ਜਾਣੀ ਵੀ ਬਣਦੀ ਹੈ। ਸੋ ਭਾਰਤ ਆਪਣਾ ਫਰਜ਼ ਜ਼ਰੂਰ ਨਿਭਾ ਰਿਹਾ। ਹੁਣ ਭਾਰਤ ਦੇ ਵਿੱਚ ਬਣੇ ਵੀ ਹੈ, ਟਿਕੇ ਵੀ ਹੈ, ਪਰ ਆਉਣ ਵਾਲਾ ਸਮਾਂ ਉਹਨਾਂ ਲਈ ਵੀ ਗੈਰ ਯਕੀਨੀ ਵਾਲੀ ਸਥਿਤੀ ਬਣੀ ਹੈ। ਇੱਕ ਸਵਾਲ ਜ਼ਰੂਰ ਜਿਹੜਾ ਹੈਗਾ, ਜਿਸ ਮੁੱਦੇ ਦੀ ਆਪਾਂ ਗੱਲ ਕਰ ਰਹੇ ਹਾਂ ਨਵਦੀਪ, ਜੋ ਬਣਿਆ ਵਾ ਉਹ ਹੈ ਕਿ ਜਿਸ ਤਰ੍ਹਾਂ ਦੇ ਬੰਗਲਾਦੇਸ਼ ਦੇ ਹਾਲਾਤ ਬਣੇ ਨਾ, ਕਿਧਰੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਸਾਬਕਾ ਪ੍ਰਧਾਨ ਮੰਤਰੀ ਹੈ ਉਹਨਾਂ ਦਾ ਆਪਣੇ ਦੇਸ਼ ਦੇ ਵਿੱਚ ਤਾਨਾਸ਼ਾਹੀ ਵਾਲਾ ਰਵੱਈਆ ਸੀ। ਇੱਕ ਤਾਂ ਵੈਸੇ ਵੀ ਵੀਹ ਪੱਚੀ ਸਾਲ ਤੋਂ ਉਹਨਾਂ ਦਾ ਰਾਜ ਚੱਲਿਆ ਆ ਰਿਹਾ ਸੀ। ਪਿਛਲੀਆਂ ਜਿਹੜੀਆਂ ਇਲੈਕਸ਼ਨ ਹੋਈਆਂ, ਉਹਨਾਂ ਇਲੈਕਸ਼ਨ ਦੇ ਵਿੱਚ ਵਿਰੋਧੀ ਧਿਰਾਂ ਨੇ ਪਾਰਟਿਸਪੇਟ ਨਹੀਂ ਕੀਤਾ। ਤਕਰੀਬਨ ਚਾਲੀ ਫੀਸਦੀ ਦੇਸ਼ ਦੇ ਲੋਕਾਂ ਨੇ ਪਾਰਟਿਸਪੇਟ ਕੀਤਾ ਤੇ ਉਹ ਪ੍ਰਧਾਨ ਮੰਤਰੀ ਬਣ ਗਏ। ਹੁਣ ਚਾਲੀ ਫੀਸਦੀ ਲੋਕਾਂ ਵਾਲੀ ਜਿਹੜੀ ਪ੍ਰਧਾਨ ਮੰਤਰੀ ਹੋਏਗੀ, ਉਹਦੇ ਖਿਲਾਫ ਜਦੋਂ ਬਗਾਵਤ ਉੱਠੀ ਤਾਂ ਬਗਾਵਤ ਦਾ ਸਾਹਮਣਾ ਨਹੀਂ ਕਰ ਸਕੀ। ਫਿਰ ਦੂਜੀ ਗੱਲ ਇਹ ਹੈ ਕਿ ਵਿਰੋਧੀ ਧਿਰਾਂ ਨਾਲ ਕੋਈ ਡਾਇਲਾਗ ਨਹੀਂ। ਜੇ ਵਿਦਿਆਰਥੀਆਂ ਨੇ ਉੱਥੇ ਆਪਣੀ ਐਜੀਟੇਸ਼ਨ ਚੱਲੀ, ਚਾਹੇ ਰਾਖਵਾਂਕਰਨ ਦਾ ਮੁੱਦਾ, ਉਹਦੇ ਤੇ ਸਹਿਮਤੀ ਹੋਵੇ ਨਾ ਹੋਵੇ, ਮੁਲਕ ਦਾ ਜਿਹੜਾ ਆਗੂ ਹੁੰਦਾ ਤਾਂ ਤਵੱਕੋ ਕੀਤੀ ਜਾਂਦੀ ਹੈ ਕਿ ਇਹੋ ਜਿਹੇ ਮੁੱਦਿਆਂ ਤੇ ਵਿਰੋਧੀ ਧਿਰਾਂ ਹੋਣ, ਐਜੀਟੇਸ਼ਨ ਹੋਣ, ਉਹਨਾਂ ਆਗੂਆਂ ਨਾਲ ਗੱਲਬਾਤ ਕੀਤੀ ਜਾਵੇ। ਇਹਦੀ ਬਜਾਏ ਜਿਹੜੀ ਵਿਰੋਧੀ ਧਿਰ ਨੂੰ ਉਹਨਾਂ ਕਿਹਾ ਕਿ ਇਹਨਾਂ ਨੂੰ ਸਬਕ ਸਿਖਾਓ, ਖਾਸ ਤੌਰ ਤੇ ਜਿਹੜੇ ਵਿਦਿਆਰਥੀ ਸੀ ਉਹਨਾਂ ਤੇ ਗੋਲੀਆਂ ਚਲਾਉਣ ਦੀ ਗੱਲ ਹੋਈ, ਕਿਸੇ ਨੇ ਗੋਲੀਆਂ ਰੋਕੀਆਂ ਨਹੀਂ, ਸਗੋਂ ਇਹ ਪ੍ਰੈਸ ਕਾਨਫਰੰਸਾਂ ਕਰਕੇ ਹਾਕਮ ਧਿਰ ਵੱਲੋਂ ਕਿਹਾ ਗਿਆ ਕਿ ਜੇ ਵਿਦਰੋਹ ਜਾਂ ਰੋਸ ਬੰਦ ਨਹੀਂ ਹੋਏਗਾ ਤੇ ਇਹਨਾਂ ਨੂੰ ਸਬਕ ਸਿਖਾਇਆ ਜਾਏਗਾ। ਸੋ ਇਹੋ ਜਿਹਾ ਕਿਧਰੇ ਨਾ ਕਿਧਰੇ ਤਾਨਾਸ਼ਾਹੀ ਰਵੱਈਆ ਵੀ ਇੱਕ ਵਜ੍ਹਾ ਬਣਿਆ ਸਾਬਕਾ ਪ੍ਰਧਾਨ ਮੰਤਰੀ ਲਈ, ਜਿਸ ਕਦਰ ਉਹਨਾਂ ਨੂੰ ਕੁਝ ਮਿੰਟਾਂ ਦੇ ਅੰਦਰ ਹੀ ਆਪਣਾ ਮੁਲਕ ਛੱਡ ਕੇ ਦੌੜਨਾ ਪਿਆ। ਆਪਣੇ ਆਪ 'ਚ ਦੁਨੀਆ ਭਰ 'ਚ ਇਹ ਵੀ ਵੱਡਾ ਸੁਨੇਹਾ ਕਿ ਜਿਹੜੇ ਸੱਤਾ 'ਚ ਬੈਠੇ ਲੋਕ ਹੈ, ਸੱਤਾ ਤੇ ਕਾਬਜ਼ ਲੋਕ ਹੈ, ਠੀਕ ਹੈ ਸੱਤਾ ਤੇ ਮੌਕੇ ਮਿਲਦੇ ਆ, ਪਰ ਦੇਸ਼ ਦੇ ਲੋਕਾਂ ਨੂੰ ਜੇ ਨਾਲ ਲੈ ਕੇ ਨਹੀਂ ਚੱਲਿਆ ਜਾਏਗਾ ਤਾਂ ਕਈ ਵਾਰੀ ਅਜਿਹੀ ਔਖੀ ਘੜੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤਰ੍ਹਾਂ ਹੁਣ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਨੂੰ ਇਸ ਵੇਲੇ ਕਰਨਾ ਪੈ ਰਿਹਾ। ਜੀ ਨਵਦੀਪ।
ਬਿਲਕੁਲ।
ਸਿੱਧੂ ਸਾਹਿਬ, ਜਿਸ ਹਿਸਾਬ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਤਾਨਾਸ਼ਾਹੀ ਰਵੱਈਆ ਸੀ ਸਾਬਕਾ ਪ੍ਰਧਾਨ ਮੰਤਰੀ ਹਸੀਨਾ ਸ਼ੇਖ ਦਾ, ਤਾਂ ਉਹਨਾਂ ਨੇ ਉੱਥੋਂ ਦੇ ਲੋਕਾਂ ਦੇ ਨਾਲ ਜੋ ਕੀਤਾ, ਤਾਂ ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ, ਅਸਤੀਫਾ ਦੇ ਕੇ ਉੱਥੋਂ ਭੱਜ ਨਿਕਲੇ, ਆ ਕੇ ਭਾਰਤ ਦੇ ਵਿੱਚ ਪਨਾਹ ਲੈ ਲਈ, ਪਰ ਹੁਣ ਉਹ ਭਾਰਤ ਦੇ ਵਿੱਚ ਨੇ। ਤਾਂ ਅਜਿਹੇ ਤਾਨਾਸ਼ਾਹੀ ਸ਼ਾਸਕ ਦਾ ਭਾਰਤ ਦੇ ਵਿੱਚ ਆਉਣਾ ਤੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਨੂੰ ਇੱਥੇ ਪਨਾਹ ਦੇਣਾ, ਕੀ ਤੁਹਾਨੂੰ ਲੱਗਦਾ ਸਹੀ ਹੈ? ਕਿ ਇਸ ਦੇ ਵਿਰੋਧੀ ਜਿਹੜੀਆਂ ਧਿਰਾਂ ਨੇ ਤੇ ਉਹ ਇਸ ਦੇ ਖਿਲਾਫ ਨਹੀਂ ਬੋਲਣਗੀਆਂ?
ਦੀਪ, ਜਿਹੜਾ ਭਾਰਤ ਹੈਗਾ, ਦੇਖੋ ਬੜੇ ਸੰਕਟ ਦੇ ਵਿੱਚ ਇਸ ਮਾਮਲੇ ਲੈ ਕੇ ਨਿਕਲ ਰਿਹਾ। ਇਸ ਕਰਕੇ ਇਹਦਾ ਜਵਾਬ ਇੰਨਾ ਸਿੰਪਲ ਨਹੀਂ ਹੋ ਸਕਦਾ ਕਿ ਵੀ ਇਹ ਉਹਨਾਂ ਨੂੰ ਇੱਥੇ ਸ਼ਰਨ ਦੇਣੀ ਚਾਹੀਦੀ ਸੀ ਕਿ ਨਹੀਂ ਦੇਣੀ ਚਾਹੀਦੀ, ਕਿਉਂਕਿ ਜਿਹੜੀਆਂ ਤਾਕਤਾਂ ਇਸ ਵੇਲੇ ਬੰਗਲਾਦੇਸ਼ ਦੀ ਸਰਗਰਮ ਹੈ, ਉਹ ਸਾਰੀਆਂ ਹੀ ਭਾਰਤ ਵਿਰੋਧੀ ਹੈ।
ਹੂੰ
ਚਾਈਨਾ ਦੀ ਗੱਲ ਕੀਤੀ ਜਾ ਰਹੀ ਹੈ, ਪਾਕਿਸਤਾਨ ਬਾਰੇ ਕਿਹਾ ਜਾ ਰਿਹਾ ਕਿ ਪਾਕਿਸਤਾਨ ਨੂੰ ਤਾਂ ਇੱਕ ਲੱਗਦਾ ਕਿ ਇੱਕ ਜਸ਼ਨ ਵਾਲਾ ਮਾਹੌਲ ਹੈ ਉਹਦੇ ਲਈ। ਬੜੀ ਦੇਰ ਬਾਅਦ, ਬੜੇ ਸਾਲਾਂ ਬਾਅਦ ਪਾਕਿਸਤਾਨ ਨੂੰ ਸਿੱਧੇ ਤੌਰ ਤੇ ਬੰਗਲਾਦੇਸ਼ 'ਚ ਦਖਲ ਦੇਣ ਦਾ ਮੌਕਾ ਮਿਲਿਆ। ਹੁਣ ਜਦੋਂ ਇਹੋ ਜਿਹੀਆਂ ਤਾਕਤਾਂ ਉੱਥੇ ਭਾਰਤ ਦੇ ਖਿਲਾਫ ਆ ਕੇ ਖੜੀਆਂ ਹੋ ਗਈਆਂ, ਤਾਂ ਉਸ ਮਾਮਲੇ ਸਾਬਕਾ ਪ੍ਰਧਾਨ ਮੰਤਰੀ ਨੂੰ ਪਨਾਹ ਦੇਣਾ ਜਾਂ ਸ਼ਰਨ ਦੇਣੀ ਜਾਂ ਕੁਝ ਦਿਨ ਲਈ ਇੱਥੇ ਠਹਿਰਨ ਦਾ ਮੌਕਾ ਦੇਣਾ, ਇਸ ਮਾਮਲੇ ਤੇ ਇੱਕ ਵੱਖਰੀ ਤਰ੍ਹਾਂ ਦਾ ਸਵਾਲ ਹੈ, ਕਿਉਂਕਿ ਭਾਰਤ ਲੱਗਦਾ ਕਿ ਬਹੁਤ ਸੰਭਲ ਸੰਭਲ ਕੇ ਕਦਮ ਲੈ ਰਿਹਾ।
ਹੂੰ
ਪਿਛਲੇ ਸਮੇਂ 'ਚ ਜੋ ਕੁਝ ਹੋਇਆ ਭਾਰਤ ਦੇ ਖਿਲਾਫ, ਇਹ ਸਹੀ ਹੈ ਕਿ ਪਹਿਲਾਂ ਹੀ ਉੱਥੇ ਬੜਾ ਵੱਡਾ ਇੱਕ ਰੋਸ ਹੈਗਾ।
ਹੂੰ
ਉੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਭਾਰਤ ਨੇ ਮਦਦ ਕੀਤੀ ਸ਼ੇਖ ਹਸੀਨਾ ਦੀ, ਨਹੀਂ ਤਾਂ ਪ੍ਰਧਾਨ ਮੰਤਰੀ ਨਹੀਂ ਸੀ ਬਣ ਸਕਦੇ।
ਹੂੰ ਜੀ
ਇਹ ਸਾਰੇ ਕਾਸੇ ਦੇ ਚੱਲਦਿਆਂ ਇੱਕ ਡਿਪਲੋਮੈਟਿਕ ਰਿਲੇਸ਼ਨ ਵੀ ਹੁੰਦੇ ਆ। ਭਾਰਤ ਨਹੀਂ ਚਾਹੇਗਾ ਕਿ ਇਹ ਕੁੜੱਤਣ ਜਿਹੜੀ ਕਿ ਹੋਰ ਇਸ ਹੱਦ ਤੱਕ ਵਧੇ ਕਿ ਜਿਹੜੀ ਸਾਬਕਾ ਪ੍ਰਧਾਨ ਮੰਤਰੀ ਹੈ, ਜੇ ਕੁਝ ਦਿਨ ਲਈ ਠਹਿਰਨ ਲਈ ਉਹਨਾਂ ਵੱਲੋਂ ਇਜਾਜ਼ਤ ਮੰਗੀ ਗਈ ਹੈ ਤਾਂ ਉਸ ਨੂੰ ਮਨਾ ਕਰ ਦੇਣਾ ਵੱਡਾ ਇੱਕ ਕੂਟਨੀਤਿਕ ਸਵਾਲ ਹੈ। ਸੋ ਪ੍ਰਧਾਨ ਮੰਤਰੀ ਹੋਣ ਚਾਹੇ ਵਿਦੇਸ਼ ਮੰਤਰੀ ਹੋਣ, ਇਹ ਸਾਰੇ ਮਾਮਲੇ ਜਿੱਦਾਂ ਕਈਆਂ ਵੱਲੋਂ ਪਾਰਲੀਮੈਂਟ ਸਵਾਲ ਵੀ ਪੁੱਛੇ ਗਏ ਆ, ਜਿਹੜਾ ਤੁਸੀਂ ਸਵਾਲ ਦਾ ਜ਼ਿਕਰ ਕੀਤਾ, ਇਹ ਸਵਾਲ ਪਾਰਲੀਮੈਂਟ ਦੇ ਅੰਦਰ ਵੀ ਹੋਏ ਆ, ਤਾਂ ਵਿਦੇਸ਼ ਮੰਤਰੀ ਨੇ ਕਿਹਾ ਕਿ ਸਾਡੀਆਂ ਸਾਰੇ ਮਾਮਲੇ ਤੇ ਨਜ਼ਰਾਂ ਬਣੀਆਂ, ਬੰਗਲਾਦੇਸ਼ ਕੀ ਵਾਪਰ ਰਿਹਾ ਉਹਦੇ ਮੁਤਾਬਕ ਹੀ ਅਗਲੇ ਫੈਸਲੇ ਲਏ ਜਾਣਗੇ।
ਹੂੰ ਜੀ
ਜੀ ਨਵਦੀਪ।
ਜੀ ਬਿਲਕੁਲ, ਤੇ ਫੈਸਲੇ ਉੱਥੇ ਲਏ ਜਾਣਗੇ ਤੇ ਨਾਲ ਦੀ ਨਾਲ ਫੈਸਲੇ ਬਹੁਤ ਸਾਰੇ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਵੀ ਲੈਣੇ ਬਾਕੀ ਨੇ, ਕਿਉਂਕਿ ਗੱਲ ਕਰਾਂਗੇ ਸਾਡੀ ਖੇਤਰੀ ਪਾਰਟੀ ਅਕਾਲੀ ਦਲ ਦੀ, ਜਿਸ ਦੇ ਵਿੱਚ ਘਮਸਾਨ ਮਚਿਆ ਹੋਇਆ, ਪਾਰਟੀ ਬਿਲਕੁਲ ਤਹਿਸ ਨਹਿਸ ਹੋ ਗਈ ਹੈ। ਬੇਸ਼ੱਕ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ, ਵੱਖੋ ਵੱਖਰੀਆਂ ਕਮੇਟੀਆਂ ਬਣਾ ਦਿੱਤੀਆਂ ਗਈਆਂ ਨੇ, ਪਰ ਫਿਰ ਵੀ ਕਿਸੇ ਚੀਜ਼ ਦਾ ਹੱਲ ਨਹੀਂ ਹੋ ਰਿਹਾ। ਤਾਂ ਜਿਹੜੀ ਅਹਿਮ ਖਬਰ ਹੈ ਉਹ ਇਹ ਹੈ ਕਿ ਹੁਣ ਕੁਝ ਟਾਈਮ ਤੱਕ ਵਰਕਿੰਗ ਕਮੇਟੀ ਤੇ ਇੱਕ ਮੀਟਿੰਗ ਹੋਏਗੀ, ਉਸ ਦੇ ਵਿੱਚ ਬਹੁਤ ਸਾਰੇ ਅਹਿਮ ਫੈਸਲੇ ਲਏ ਜਾਣ ਦੀ ਸੰਭਾਵਨਾ ਬਣੀ ਹੋਈ ਹੈ। ਪਰ ਉੱਥੇ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਕਾਲੀ ਦਲ ਤੋਂ ਕੱਢੇ ਹੋਏ ਸਾਰੇ ਹੀ ਲੀਡਰ ਨਤਮਸਤਕ ਹੋਣ ਵਾਲੇ ਨੇ ਤੇ ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਸੁਣਨ ਦੇ ਵਿੱਚ ਆਇਆ ਕਿ ਉੱਥੇ ਵੀ ਕਈ ਅਹਿਮ ਖੁਲਾਸੇ ਕੀਤੇ ਜਾ ਰਹੇ ਨੇ। ਸਿੱਧੂ ਸਾਹਿਬ, ਤੁਹਾਨੂੰ ਤਾਂ ਸਭ ਕੁਝ ਤਕਰੀਬਨ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ, ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਕੀ ਕੁਝ ਖਾਸ ਰਹਿ ਸਕਦਾ ਹੈ।
ਨਵਦੀਪ, ਇਹ ਮਾਮਲਾ ਇਸ ਕਰਕੇ ਵੀ ਹੈ, ਦੇਖੋ ਕਿ ਆਪਾਂ ਜਦੋਂ ਇਸ ਮਾਮਲੇ ਦਾ ਜ਼ਿਕਰ ਕਰ ਰਹੇ ਹਾਂ ਤਾਂ ਤੀਹ ਅਗਸਤ ਨੂੰ ਸਿੰਘ ਸਾਹਿਬਾਨ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ।
ਹੂੰ
ਸੁਖਬੀਰ ਸਿੰਘ ਬਾਦਲ ਜਿਹੜਾ ਉਹਨਾਂ ਸਪਸ਼ਟੀਕਰਨ ਦਿੱਤਾ ਸੀ, ਉਸ ਬਾਰੇ ਫੈਸਲਾ ਆਏਗਾ।
ਹੂੰ
ਸਭ ਤੋਂ ਵੱਡਾ ਸਵਾਲ ਪਹਿਲਾਂ ਤਾਂ ਇਹੀ ਹੈ ਕਿ ਸਪਸ਼ਟੀਕਰਨ ਦੇ ਬਾਰੇ ਚ ਸਿੰਘ ਸਾਹਿਬਾਨ ਕੀ ਫੈਸਲਾ ਲੈਂਦੇ ਆ, ਉਸ ਫੈਸਲੇ ਮੁਤਾਬਕ ਹੀ ਪੰਥਕ ਧਿਰਾਂ ਉਹਨਾਂ ਨੂੰ ਪ੍ਰਵਾਨ ਕਰਦੀਆਂ ਜਾਂ ਉਹਦੇ ਤੇ ਸਵਾਲ ਕਰਦੀਆਂ, ਇਹ ਬਾਅਦ ਦਾ ਮਾਮਲਾ ਹੈ, ਪਰ ਇੱਕ ਅਹਿਮ ਮੁੱਦਾ ਸਾਡੇ ਸਾਹਮਣੇ ਖੜਾ ਹੈ।
ਜੀ ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਤੌਰ ਤੇ ਆਪਣਾ ਰਾਹ ਅਪਣਾ ਲਿਆ, ਚੱਲਣਾ ਸ਼ੁਰੂ ਕਰ ਦਿੱਤਾ ਹੈ। ਜਿਸ ਕੋਰ ਕਮੇਟੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇੱਕ ਦਿਨ ਪਹਿਲਾਂ ਉਹ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਵੱਖ-ਵੱਖ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਕਾਨਫਰੰਸਾਂ ਪਾਰਟੀ ਵੱਲੋਂ ਈਸੜੂ ਦੇ ਉੱਤੇ ਪੰਦਰਾਂ ਅਗਸਤ ਨੂੰ ਕਹਿੰਦੇ ਕਾਨਫਰੰਸ ਕਰਾਂਗੇ, ਇੱਦਾਂ ਰੱਖੜ ਪੁੰਨਿਆ ਦੇ ਉੱਤੇ ਬਾਬਾ ਬਕਾਲਾ ਕਾਨਫਰੰਸ ਕੀਤੀ ਜਾਏਗੀ, ਤੇ ਇੱਦਾਂ ਹੀ ਨਵੰਬਰ ਮਹੀਨੇ 'ਚ ਉਹਨਾਂ ਦਾ ਕਹਿਣਾ ਕਿ ਅਨੰਦਪੁਰ ਸਾਹਿਬ ਜਿਹੜਾ ਡੈਲੀਗੇਟ ਅਜਲਾਸ ਕੀਤਾ ਜਾਏਗਾ।
ਹੂੰ
ਸੋ ਅਕਾਲੀ ਦਲ ਨੇ ਆਪਣੀ ਲਾਈਨ ਇੱਕ ਤੈਅ ਕਰ ਲਈ ਹੈ ਕਿ ਅਕਾਲੀ ਦਲ ਨੂੰ ਇਸ ਕਦਰ ਚਲਾਇਆ ਜਾਏਗਾ, ਕਾਨਫਰੰਸਾਂ ਆਉਣਗੀਆਂ, ਨਵੀਂ ਕੋਰ ਕਮੇਟੀ ਬਣ ਗਈ ਹੈ, ਨਵੀਂ ਲੀਡਰਸ਼ਿਪ। ਔਰ ਇੱਕ ਗੱਲ ਜਿਸ ਮੁੱਦੇ ਦਾ ਵਿਰੋਧੀ ਧਿਰਾਂ ਵੱਲੋਂ, ਯਾਨੀ ਜਿਹੜੀਆਂ ਪੰਥਕ ਧਿਰਾਂ ਵੱਲੋਂ ਸਵਾਲ ਉਠਾਏ ਜਾ ਰਹੇ ਸੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ, ਇਹ ਗੱਲ ਸਾਫ਼ ਹੋ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੀ ਰਹਿਣਗੇ ਭਵਿੱਖ ਦੇ ਵਿੱਚ ਵੀ ਤੇ ਪਹਿਲਾਂ ਵੀ ਉਹੀ, ਕਿਉਂਕਿ ਜਿਹੜੀਆਂ ਸਾਰੀਆਂ ਮੀਟਿੰਗਾਂ ਹੋਈਆਂ ਉਹਨਾਂ ਦੀ ਪ੍ਰਧਾਨਗੀ ਹੇਠਾਂ ਹੋਈਆਂ, ਜਿਹੜੀ ਅਗਲੇ ਵਿਉਂਤੀਆਂ ਗਈਆਂ ਮੀਟਿੰਗਾਂ ਕਾਨਫਰੰਸਾਂ ਉਹ ਵੀ ਸਾਰੀਆਂ ਸੁਖਬੀਰ ਬਾਦਲ ਦੀ ਅਗਵਾਈ ਹੇਠ ਹੀ ਵਿਉਂਤੀਆਂ ਗਈਆਂ। ਇਸ ਕਰਕੇ ਜਿਹੜਾ ਵਿਰੋਧੀ ਧਿਰਾਂ ਦਾ ਇੱਕ ਕਹਿਣਾ ਸੀ ਜਾਂ ਉਹਨਾਂ ਦੀ ਆਵਾਜ਼ ਸੀ ਜਾਂ ਸਵਾਲ ਸੀ ਕਿ ਜੋ ਕੁਝ ਅਕਾਲੀ ਦਲ ਹਾਸ਼ੀਏ ਤੇ ਚਲਿਆ ਗਿਆ, ਘੱਟੋ ਘੱਟ ਸੁਖਬੀਰ ਬਾਦਲ ਨੂੰ ਲੀਡਰਸ਼ਿਪ ਤੋਂ ਪਾਸੇ ਹੋ ਜਾਣਾ ਚਾਹੀਦਾ।
ਹੂੰ
ਹੁਣ ਉਹ ਮਾਮਲਾ ਤਾਂ ਹੋ ਗਿਆ ਖਤਮ, ਜਾਣੀ ਅਕਾਲੀ ਦਲ ਦੇ ਅੰਦਰੋਂ ਤਾਂ ਲੜਾਈ ਗਈ ਮੁੱਕ, ਇਸ ਕਰਕੇ ਮੁੱਕ ਗਈ ਕਿ ਅਕਾਲੀ ਦਲ ਜਿਹੜਾ ਸੱਤਾ ਤੇ ਕਾਬਜ਼ ਆ, ਉਹਨੇ ਜੋ ਫੈਸਲਾ ਲੈਣਾ ਸੀ ਉਹਨਾਂ ਨੇ ਲੈ ਲਿਆ ਕਿ ਸੁਖਬੀਰ ਬਾਦਲ ਹੀ ਸਾਡੇ ਪ੍ਰਧਾਨ ਹੋਣਗੇ। ਰਹੀ ਗੱਲ ਜਿਹਨਾਂ ਦੂਜੇ ਤੁਸੀਂ ਬਾਗੀ ਅਕਾਲੀਆਂ ਦੀ, ਟਕਸਾਲੀ ਅਕਾਲੀ ਆਗੂਆਂ ਦੀ ਜਾਂ ਜਿਹੜੇ ਵਿਰੋਧ ਕਰ ਰਹੇ ਉਹਨਾਂ ਦੀ ਗੱਲ ਕਰਦੇ ਆ, ਉਹਨਾਂ ਨੇ ਸਿੰਘ ਸਾਹਿਬਾਨ ਅੱਗੇ ਜ਼ਰੂਰ ਆਪਣਾ ਪੱਤਰ ਰੱਖਿਆ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਆਪਣੀ ਮੀਟਿੰਗ ਕਰ ਰਹੇ ਆ।
ਹੂੰ
ਉਸ ਮੀਟਿੰਗ ਦੇ ਵਿੱਚ ਉਹ ਕੋਈ ਕਮੇਟੀ ਨਾਮਜ਼ਦ ਕਰ ਸਕਦੇ ਆ, ਅਗਲੇ ਦਿਨਾਂ 'ਚ ਆਪਣਾ ਕੋਈ ਪ੍ਰਧਾਨ ਬਣਾਉਣ ਦਾ ਮੁੱਦਾ ਵੀ ਸਾਹਮਣੇ ਆ ਸਕਦਾ। ਪਰ ਹੁਣ ਇਹ ਜ਼ਰੂਰ ਹੈ ਕਿ ਵੱਖਰੋ ਵੱਖਰੇ ਰਾਹ ਹੋ ਗਏ ਹੈ ਦੋਨਾਂ ਧਿਰਾਂ ਦੇ, ਦੋਨਾਂ ਅਕਾਲੀ ਦਲਾਂ ਦੇ। ਜਿਹੜਾ ਇਹ ਸਵਾਲ ਸੀ ਨਾ ਕਿ ਸੁਖਬੀਰ ਬਾਦਲ ਨੂੰ ਹਟਾ ਕੇ ਅਕਾਲੀ ਦਲ ਮਜ਼ਬੂਤ ਕੀਤਾ ਜਾਏਗਾ, ਮੈਂ ਸਮਝਦਾ ਕਿ ਅੱਜ ਤੋਂ ਬਾਅਦ, ਅੱਜ ਦੀ ਜਿਹੜੀ ਸਥਿਤੀ ਤੋਂ ਬਾਅਦ ਇਹ ਚੈਪਟਰ ਤਾਂ ਪੂਰੀ ਤਰ੍ਹਾਂ ਕਲੋਜ਼ ਹੋ ਗਿਆ, ਸਮਾਪਤ ਹੋ ਗਿਆ। ਅਕਾਲੀ ਦਲ ਕਿਹੜਾ ਮਜ਼ਬੂਤ ਹੋਏਗਾ?
ਹੂੰ
ਸੁਖਬੀਰ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਮਜ਼ਬੂਤ ਹੋਏਗਾ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਵਡਾਲਾ, ਬੀਬੀ ਜਗੀਰ ਕੌਰ, ਢੀਂਡਸਾ ਜੀ, ਦੂਜੇ ਅਕਾਲੀ ਆਗੂ, ਉਹਨਾਂ ਦਾ ਜਿਹੜਾ ਅਕਾਲੀ ਦਲ ਹੋਏਗਾ, ਪੰਥਕ ਜਾਂ ਪੰਜਾਬੀ ਉਹਨਾਂ ਨੂੰ ਪ੍ਰਵਾਨ ਕਰਨਗੇ? ਇੱਕ ਲੰਬੀ ਲੜਾਈ ਦਾ ਮੈਦਾਨ ਜਾਂ ਦੌਰ ਤੈਅ ਹੋ ਗਿਆ। ਹੁਣ ਮੀਟਿੰਗਾਂ ਦੇ ਨਾਲ, ਜਾਣੀ ਇੱਕ ਧਿਰ ਨੇ ਮੀਟਿੰਗ ਕਰ ਲਈ ਚੰਡੀਗੜ੍ਹ, ਦੂਜੀ ਨੇ ਅੰਮ੍ਰਿਤਸਰ ਜਾਂ ਜਲੰਧਰ ਜਾਂ ਕਿਸੇ ਹੋਰ ਸ਼ਹਿਰ 'ਚ। ਹੁਣ ਛੋਟੀਆਂ ਮੀਟਿੰਗਾਂ ਨਾਲ ਫੈਸਲਾ ਕਰਨ ਦੇ ਦੌਰ 'ਚੋਂ ਅਕਾਲੀ ਦਲ ਨਿਕਲ ਗਿਆ। ਹੁਣ ਤਾਂ ਅਕਾਲੀ ਦਲ ਦੇ ਧੜੇ ਮੈਦਾਨ 'ਚ ਆ ਗਏ ਹੈ। ਸੋ ਪੰਜਾਬੀ ਜਾਂ ਸਮੁੱਚਾ ਪੰਥ ਫੈਸਲਾ ਕਰੇਗਾ ਕਿਹੜੇ ਦਲ ਨੂੰ, ਕਿਹੜੀ ਲੀਡਰਸ਼ਿਪ ਨੂੰ ਪ੍ਰਵਾਨ ਕਰਨਾ, ਨਹੀਂ ਕਰਨਾ। ਜਿਹੜੀਆਂ ਮੀਟਿੰਗਾਂ ਕਮਰਿਆਂ ਦੀਆਂ, ਬੰਦ ਕਮਰਿਆਂ ਦੀਆਂ ਮੀਟਿੰਗਾਂ ਸੀ, ਉਹ ਦੌਰ ਦੇ ਫੈਸਲੇ ਉਹਨਾਂ ਧੜਿਆਂ ਤੱਕ ਹੀ ਸੀਮਿਤ ਹੋ ਕੇ ਰਹਿ ਜਾਣਗੇ ਜਿਹੜੇ ਧੜੇ ਨਾਲ ਉਹ ਸੰਬੰਧਿਤ ਹੈ। ਕਮਰੇ ਤੋਂ ਬਾਅਦ ਉਹ ਫੈਸਲੇ ਉਹਨਾਂ ਧਿਰਾਂ ਤੇ ਪ੍ਰਵਾਨ ਨਹੀਂ ਹੋਣਗੇ ਜਿਹੜੀਆਂ ਧਿਰਾਂ ਉਸ ਲੀਡਰਸ਼ਿਪ ਨੂੰ ਨਹੀਂ ਮੰਨਦੀਆਂ।
ਜੀ
ਰਹੀ ਗੱਲ ਸਿੰਘ ਸਾਹਿਬਾਨ ਦੀ, ਉਹ ਮਾਮਲਾ ਹੈ ਹੀ ਅਹਿਮ। ਸਿੰਘ ਸਾਹਿਬਾਨ ਦਾ ਜੋ ਵੀ ਫੈਸਲਾ ਆਏਗਾ, ਉਹਦੇ ਮੁਤਾਬਕ ਹੀ ਦੇਖਿਆ ਜਾਏਗਾ ਕਿ ਭਵਿੱਖ 'ਚ ਅਕਾਲੀ ਦਲ ਦੀ ਕਿਹੋ ਜਿਹੀ ਸਥਿਤੀ ਹੁੰਦੀ ਹੈ, ਸਿੰਘ ਸਾਹਿਬਾਨ ਕਿਸ ਕਦਰ ਇਸ ਵੱਡੇ ਸਵਾਲ 'ਚੋਂ ਮਜ਼ਬੂਤੀ ਨਾਲ ਨਿਕਲਦੇ ਆ। ਪਰ ਤੈਅ ਉਹਨਾਂ ਨੇ ਵੀ ਕਰ ਲਿਆ ਕਿ ਤੀਹ ਅਗਸਤ ਨੂੰ ਜਿਹੜੀ ਮੀਟਿੰਗ ਕੀਤੀ ਜਾਏਗੀ। ਸੋ ਜੋ ਵੀ ਫੈਸਲਾ ਆਏਗਾ, ਉਹਦੇ ਤੇ ਵੀ ਬਹੁਤ ਕੁਝ ਨਿਰਭਰ ਕਰੇਗਾ ਕਿ ਅਕਾਲੀ ਦਲ ਦਾ ਇੱਕ ਧੜਾ ਜਾਂ ਦੂਜਾ ਧੜਾ ਜਾਂ ਪੰਥਕ ਲੀਡਰਸ਼ਿਪ ਕਿਹੜੇ ਮੁੱਦਿਆਂ ਨੂੰ ਪ੍ਰਵਾਨ ਕਰਦੀ ਹੈ ਜਾਂ ਭਵਿੱਖ 'ਚ ਕਿਹੜੇ ਮੁੱਦੇ ਜਿਹੜੇ, ਕਿਹੜੇ ਸਵਾਲ ਹੈ, ਉਹ ਪੰਥ ਦੇ ਸਾਹਮਣੇ, ਪੰਜਾਬੀਆਂ ਦੇ ਸਾਹਮਣੇ ਆਉਣ ਵਾਲੇ ਹੈ।
ਜੀ, ਹੁਣ ਕਿਸਾਨ ਜਥੇਬੰਦੀਆਂ ਤੇ ਕਿਸਾਨ ਭਰਾਵਾਂ ਦੇ ਲਈ ਬੇਹੱਦ ਖੁਸ਼ੀ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਕਿ ਅਗਲੇ ਸੰਸਦ ਇਜਲਾਸ ਦੇ ਦੌਰਾਨ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਸੰਸਦ ਦੇ ਵਿੱਚ ਐਮਐਸਪੀ ਨੂੰ ਲੈ ਕੇ ਪ੍ਰਾਈਵੇਟ ਬਿੱਲ ਪੇਸ਼ ਕਰ ਸਕਦੇ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਨਿਧੀ, ਪਿਛਲੇ ਕਾਫੀ ਦਿਨਾਂ ਤੋਂ ਇਹ ਮਾਮਲਾ ਗਰਮਾਇਆ ਹੋਇਆ ਸੀ। ਪਹਿਲਾਂ ਤਾਂ ਜਿਹੜੇ ਪਹਿਲਾਂ ਹੀ ਜਿਹੜਾ ਹੈਗਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੀਆਂ ਬਰੂਹਾਂ ਤੇ ਬੈਠੀ ਲੀਡਰਸ਼ਿਪ ਹੈ, ਜਿਨ੍ਹਾਂ ਦੀ ਅਗਵਾਈ ਡੱਲੇਵਾਲ ਜਿਹੜਾ ਸਰਵਣ ਸਿੰਘ ਪੰਧੇਰ ਕਰ ਰਹੇ ਹੈ, ਉਹਨਾਂ ਵੱਲੋਂ ਪਿਛਲੇ ਦਿਨਾਂ 'ਚ ਪਾਰਲੀਮੈਂਟ ਜਾ ਕੇ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ ਰਾਹੁਲ ਗਾਂਧੀ, ਉਹਨਾਂ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਨੂੰ ਕਿਹਾ ਗਿਆ ਕਿ ਸਾਡੀ ਆਵਾਜ਼ ਜਿਹੜੀ ਸੰਸਦ 'ਚ ਪਹੁੰਚਾਈ ਜਾਵੇ। ਰਾਹੁਲ ਗਾਂਧੀ ਨੇ ਬਕਾਇਦਾ ਉਹਨਾਂ ਨੂੰ ਭਰੋਸਾ ਦਿੱਤਾ, ਸਹਿਮਤੀ ਦਾ ਪ੍ਰਗਟਾਵਾ ਕੀਤਾ ਕਿ ਜਦੋਂ ਹੀ ਸਾਨੂੰ ਮੌਕਾ ਮਿਲੇਗਾ, ਅਸੀਂ ਕਿਸਾਨਾਂ ਨੂੰ ਐਮਐਸਪੀ ਦਾ ਲੈ ਕੇ ਦਿਆਂਗੇ ਦਿਆਂਗੇ, ਪਰ ਇਹਨਾਂ ਮੁੱਦਿਆਂ ਤੇ ਸਦਨ ਦੇ ਅੰਦਰ ਵੀ ਆਵਾਜ਼ ਉਠਾਵਾਂਗੇ। ਉਸ ਤੋਂ ਬਾਅਦ ਹੁਣ ਬਲਵੀਰ ਸਿੰਘ ਰਾਜੇਵਾਲ, ਉਹਨਾਂ ਨਾਲ ਦੂਜੀਆਂ ਜੁੜੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦੀ ਲੀਡਰਸ਼ਿਪ ਵੱਲੋਂ ਵੀ ਦਿੱਲੀ ਜਾ ਕੇ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਗਈ ਹੈ। ਰਾਹੁਲ ਗਾਂਧੀ ਨੇ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਪੂਰੀ ਤਰ੍ਹਾਂ ਇਸ ਗੱਲ ਦਾ ਭਰੋਸਾ ਦਿੱਤਾ ਕਿ ਐਮਐਸਪੀ ਦਾ ਮੁੱਦਾ ਪਾਰਲੀਮੈਂਟ ਦੇ ਅੰਦਰ ਉਠਾਇਆ ਜਾਏਗਾ, ਕਿ ਇਹਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਸੋ ਕਿਸਾਨ ਇਹ ਜ਼ਰੂਰ ਹੈ ਕਿ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਲੜਾਈ ਲੜਦੇ ਰਹੇ, ਹੁਣ ਕਿਸਾਨਾਂ ਦਾ ਇੱਕ ਤਕੜਾ ਹਿੱਸਾ, ਜਿੱਦਾਂ ਆਪਾਂ ਅਕਸਰ ਕਹਿੰਦੇ ਰਹਿੰਦੇ ਹਾਂ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠ ਕੇ ਲੜਾਈ ਲੜ ਰਿਹਾ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨ ਆਪਣੀ ਲੜਾਈ ਪਾਰਲੀਮੈਂਟ ਦੇ ਅੰਦਰ ਤੱਕ ਲੈ ਗਏ ਹੈ।
ਹੁਣ ਜਿੱਥੇ ਕਿਸਾਨਾਂ ਵੱਲੋਂ ਬਾਹਰ ਲੜਾਈ ਲੜੀ ਜਾਏਗੀ, ਉੱਥੇ ਹੁਣ ਪਾਰਲੀਮੈਂਟ ਦੇ ਅੰਦਰ ਵੀ ਲੜਾਈ ਲੜੀ ਜਾਏਗੀ। ਆਪਣੇ ਤੌਰ ਤੇ ਬੜੀ ਇੱਕ ਅਹਿਮ ਗੱਲ ਹੈ। ਸਵਾਲ ਇਹ ਨਹੀਂ ਕਿ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਆਗੂ ਹੈ, ਹੁਕਮਰਾਨ ਧਿਰ ਉਹਨਾਂ ਨੂੰ ਮੰਨਦੀ ਹੈ, ਉਹਨਾਂ ਦੀ ਗੱਲਾਂ ਨੂੰ ਮੰਨਦੀ ਹੈ ਕਿ ਨਹੀਂ ਮੰਨਦੀ, ਪਰ ਸਾਡਾ ਸੰਵਿਧਾਨ ਹੈ, ਅਸੀਂ ਜਾਣਦੇ ਹਾਂ ਪਾਰਲੀਮੈਂਟ ਦੇ ਅੰਦਰ ਵਿਰੋਧੀ ਧਿਰ ਦੀ ਇੱਕ ਅਹਿਮ ਭੂਮਿਕਾ ਹੈ। ਜੇ ਸਮੁੱਚੇ ਤੌਰ ਤੇ ਵਿਰੋਧੀ ਧਿਰ ਪਾਰਲੀਮੈਂਟ ਦੇ ਅੰਦਰ ਕਿਸਾਨਾਂ ਦੀ ਪਿੱਠ ਤੇ ਆ ਕੇ ਖੜੀ ਹੋ ਜਾਏਗੀ, ਕਿਸਾਨਾਂ ਦੇ ਮੁੱਦਿਆਂ ਦੀ ਹਮਾਇਤ ਕਰੇਗੀ, ਤਾਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਕਮ ਧਿਰ ਨੂੰ ਵੀ ਐਮਐਸਪੀ ਤੋਂ ਮੁਨਕਰ ਹੋਣਾ ਬਹੁਤ ਔਖਾ ਹੋਏਗਾ। ਸੋ ਦਿਨ ਜ਼ਰੂਰ ਨਹੀਂ ਹੈ ਜਦੋਂ ਕਿਧਰੇ ਪ੍ਰਧਾਨ ਮੰਤਰੀ ਨੂੰ ਐਲਾਨ ਕਰਨਾ ਪਏਗਾ ਕਿ ਹਾਂ, ਇਹਨਾਂ ਫਸਲਾਂ ਤੇ ਅਸੀਂ, ਜਿੱਦਾਂ ਉਹਨਾਂ ਨੇ ਕਿਹਾ ਸੀ ਨਾ, ਤਿੰਨੇ ਖੇਤੀ ਕਾਨੂੰਨ ਆਪਣੇ ਤੌਰ ਤੇ ਕਹਿਤਾ ਰੱਦ ਕੀਤੇ ਹੈ, ਇਹ ਸਮਾਂ ਵੀ ਦੂਰ ਨਹੀਂ ਜਦੋਂ ਪ੍ਰਧਾਨ ਮੰਤਰੀ ਐਲਾਨ ਕਰੇਗਾ ਕਿ ਐਮਐਸਪੀ ਦੇ ਮੁੱਦਿਆਂ ਤੇ ਅਸੀਂ ਕਿਸਾਨਾਂ ਨੂੰ ਗਾਰੰਟੀ ਦਿੰਦੇ ਹਾਂ ਕਿ ਆਹ ਫਸਲਾਂ ਤੇ ਐਮਐਸਪੀ ਦਿੱਤੀ ਜਾਂਦੀ ਹੈ। ਪਰ ਇਹਨਾਂ ਮੁੱਦਿਆਂ ਤੇ ਸਮਾਂ ਜ਼ਰੂਰ ਆਏਗਾ, ਕਿਉਂਕਿ ਮਾਮਲਾ ਪਾਰਲੀਮੈਂਟ ਦੇ ਅੰਦਰ ਤੱਕ ਚਲਿਆ ਗਿਆ ਐਮਐਸਪੀ ਦੇ ਮੁੱਦੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬੇਹੱਦ ਅਹਿਮੀਅਤ ਦਿੰਦੇ ਹੋ, ਬਹੁਤ ਜ਼ਿਆਦਾ ਇਸ ਨੂੰ ਸ਼ੇਅਰ ਕੀਤਾ ਜਾਂਦਾ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਹਰ ਖਬਰ ਨੂੰ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਤੱਕ ਜ਼ਰੂਰ ਪਹੁੰਚਾਇਆ ਜਾਵੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।